ਸਰਬਜੀਤ ਸਿੰਘ ਖਾਲਸਾ ਜਿਹੜੇ ਨਵੇਂ ਐਮਪੀ ਬਣੇ ਨੇ ਫਰੀਦਕੋਟ ਤੋਂ ਉਹਨਾਂ ਦੀ ਇੱਕ ਸਟੇਟਮੈਂਟ ਘੁੰਮ ਰਹੀ ਹੈ। ਉਹ ਕਹਿੰਦੇ ਜਿਹੜਾ ਅਮਰਤਪਾਲ ਦੇ ਭਰਾ ਤੇ ਡਰਗ ਦਾ ਪਰਚਾ ਪਾਇਆ ਉਹ ਰੱਦ ਕੀਤਾ ਜਾਵੇ। ਉਹ ਕੇਸ ਵਾਪਸ ਲਿਆ ਜਾਵੇ। ਸਰਕਾਰ ਨੂੰ ਕਹਿੰਦੇ ਨੇ, ਪੁਲਿਸ ਨੂੰ ਕਹਿੰਦੇ ਆ। ਜਾਣਿ ਕਿ ਇਹ ਸੱਚ ਕਹਿਣ ਤੋਂ ਡਰਦੇ ਨੇ ਕਿ ਬਦੂਆ ਢੰਗ ਦੇ ਨਾਲ ਉਹਦੀ ਇਨਵੈਸਟੀਗੇਸ਼ਨ ਹੋਵੇ ਉਹਦੀ ਜਾਂਚ ਪੜਤਾਲ ਹੋਵੇ ਮੈਂ ਵੀ ਕਹਨਾ ਕਿ ਅਮਰਤਪਾਲ ਦਾ ਜਿਹੜਾ ਭਰਾ ਹਰਪ੍ਰੀਤ ਸਿੰਘ ਉਹ ਨਸ਼ਾ ਨਾ ਕਰਦਾ ਹੋਵੇ ਜੇ ਉਹਦੀ ਰਿਪੋਰਟ ਪੋਜ਼ਿਟਿਵ ਆਈ ਹੈ ਮੈਂ ਕਹਿੰਦਾ 네ਗੇਟਿਵ ਆਵੇ ਤੁਸੀਂ ਜਾਂਚ ਕਰਵਾਓ ਮੈਂ ਵੀ ਕਹਨਾ ਪਰ ਇਹ ਕਹਿਣਾ ਕਿ ਉਹਦਾ ਪਰਚਾ ਰੱਦ ਕਰੋ ਉਹਦਾ ਕੇਸ ਵਾਪਸ ਲਓ ਇਹ ਸੱਚ ਨਹੀਂ ਹੈਗਾ ਇਹ ਕਾਨੂੰਨ ਦੇ ਨਾਲ ਇਨਸਾਫ ਨਹੀਂ ਹੈਗਾ ਇਹਦਾ ਮਤਲਬ ਜੇ ਅਮਰਤਪਾਲ ਦਾ ਭਰਾ ਦੋਸ਼ੀ ਹੈ ਜੋ ਨਸ਼ਾ ਕਰਦਾ ਤੁਸੀਂ ਉਹਦੇ ਹੱਕ ਵਿੱਚ ਖੜੇ ਹੋ ਤੇ ਕੱਲ ਨੂੰ ਜਿਹੜੇ ਹੋਰ ਡਰੱਗੀ ਜੇਲ੍ਹਾਂ ਵਿੱਚ ਬੈਠੇ ਨੇ ਉਹ ਵੀ ਕਹਿਣਗੇ ਸਾਡਾ ਕੇਸ ਵਾਪਸ ਲਓ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਉੱਚ ਪੱਧਰੀ ਜਾਂਚ ਹੋਵੇ ਸੱਚ ਸਾਹਮਣੇ ਆਵੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਬਾਰਨਤਾਰਾ ਹੋਵੇ ਇਹ ਕਿਉਂ ਨਹੀਂ ਕਹਿੰਦੇ ਨਹੀਂ ਜੀ ਵਾਪਸ ਲਓ ਜਾਨੀ ਕਿ ਮੈਂ ਹੁਣ ਐਮਪੀ ਬਣ ਗਿਆ ਹੁਣ ਜੋ ਮੈਂ ਕਹਾਂ ਉਹ ਹੋਵੇ ਅਮਰਤਪਾਲ ਵੀ ਐਮਪੀ ਹੈ ਜੋ ਕਹਾਂਗੇ ਉਹ ਹੋਵੇ ਗਿੱਲੀ ਸੁੱਕੀ ਮੱਝੂਗੀ ਇਹਦਾ ਮਤਲਬ ਜਿਹੜੇ ਡਰੱਗੀ ਨੇ ਹੋਰ ਜਾਂ ਨਸ਼ਾ ਤਸਕਰ ਨੇ ਉਹਨਾਂ ਨੂੰ ਖੁੱਲ ਦੇ ਰਹੇ ਹੋ ਤੁਸੀਂ ਇਹਦਾ ਮਤਲਬ ਪਤਾ ਕੀ ਹੈ ਸੱਚ ਸੁਣੋ ਸਰਜੀਤ ਸਿੰਘ ਖਾਲਸਾ ਜੀ ਭਾਵੇਂ ਤੁਸੀਂ ਐਮਪੀ ਉਹ ਰਿਸਪੈਕਟ ਕਰਦੇ ਆ ਪਰ ਤੁਸੀਂ ਨਸ਼ਾ ਕਰਦੇ ਹੋ ਖੀਮ ਖਾਨਦੇ ਹੋ ਜਾਂ ਪੁੱਕੀ ਖਾਨਦੇ ਹੋ ਇਹ ਸਾਬਤ ਹੋਊਗਾ ਇੱਕ ਦਿਨ ਇਹ ਮੰਨਣਾ ਪੈਣਾ ਪਰ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਭੇਡਾਂ ਬਣੇ ਨੇ ਲੋਕ ਉਹਨਾਂ ਨੇ ਥੋੜੀ ਮੰਨਣਾ ਜੋਰਦ ਰੱਖੋ ਕਹੋ ਕਿ ਉੱਚ ਪੱਧਰੀ ਜਾਂਚ ਹੋਵੇ ਲੋਕਾਂ ਸਾਹਮਣੇ ਸੱਚ ਆਵੇ ਜੇ ਪੁਲਿਸ ਨੇ ਝੂਠਾ ਪਰਚਾ ਪਾਇਆ ਉੱਥੇ ਵੀ ਕਾਰਵਾਈ ਹੋਊਗੀ ਪਰ ਜਦ ਆਹ ਦਾ ਕਮਾਲ ਹੀ ਹੋ ਗਈ ਸਿੱਧਾ ਹੀ ਕਹੀਏ ਨੇ ਕਿ ਪੁਲਿਸ ਜਾਂ ਪ੍ਰਸ਼ਾਸਨ ਜਾਂ ਸਰਕਾਰ ਪਰਚਾ ਰੱਦ ਕਰੇ ਕਿਸ ਵਾਪਸ ਲਵੇ ਇਹ ਕਿਦਰ ਦੀ ਸਚਾਈ ਹੈ ਬਈ ਇਹਦਾ ਮਤਲਬ JMP ਦੀ ਪਾਵਰ ਤੁਹਾਨੂੰ ਮਿਲੀਏ ਤੁਸੀਂ ਉਹਦਾ ਇਸਤੇਮਾਲ ਗਲਤ ਕਰੋਗੇ ਤੁਸੀਂ ਨਸ਼ੇ ਖਾਣ ਦੇ ਨਸ਼ੇ ਕਰਨ ਵਾਲਿਆਂ ਦੇ ਹੱਕ ਵਿੱਚ ਉਹਦਾ ਮਤਲਬ ਇਹ ਹੈ ਜਿਹੜੀ ਕਾਨੂੰਨੀ ਤੌਰ ਤੇ ਪ੍ਰਕਿਰਿਆ ਹੈਗੀ ਆ ਉਹਦੇ ਹੱਕ ਵਿੱਚ ਕਿਉਂ ਨਹੀਂ ਖੜਦੇ ਜੇ ਪੁਲਿਸ ਨੇ ਝੂਠਾ ਪਰਚਾ ਪਾਇਆ ਸਾਬਤ ਕਰੋ ਕਿਸੇ ਪ੍ਰਾਈਵੇਟ ਡਾਕਟਰ ਦੇ ਕੋਲੋਂ ਉਹਦੀ ਜਾਂਚ ਕਰਵਾ ਲਓ ਸਰੀਮ ਕੋਰਟ ਜਾਓ ਹਾਈ ਕੋਰਟ ਜਾਓ ਸੁਣਵਾਈ ਹੋਵੇ ਉਹਦੀ ਲੋਕਾਂ ਦੇ ਸਾਹਮਣੇ ਆਵੇ ਇਹ ਕਿਉਂ ਨਹੀਂ ਕਹਿੰਦੇ ਇਹਦਾ ਮਤਲਬ ਜੋ ਅਸੀਂ ਕਰਦੇ ਆ ਉਹੀ ਅਸੀਂ ਕਰਾਂਗੇ ਇਹ ਬਿਆਨ ਤਾਂ ਆਇਆ ਕਿਉਂਕਿ ਸਰਵਿਸ ਸਰਵਿਸ ਖਾਲਸਾ ਨਸ਼ਾ ਕਰਦਾ ਭਾਵੇਂ ਪੁੱਕੀ ਹੋਵੇ ਭਾਵੇਂ ਫੀਮ ਹੋਵੇ ਉਹ ਖਾਂਦਾ ਹੈ ਇਸ ਕਰਕੇ ਕਹਿੰਦਾ ਕਿ ਇਸ ਬਾਬਸ ਲੋ ਫਿਰ ਤਾਂ ਅੱਧੀਆਂ ਜਿਹੜੀਆਂ ਜੇਲਾ ਨੇ ਉਹ ਨਸ਼ਾ ਤਸਕਰਾਂ ਦੀਆਂ ਭਰੀਆਂ ਹੋਈਆਂ ਨੇ ਨਸ਼ੇੜੀਆਂ ਨੇ ਭਰੀਆਂ ਹੋਈਆਂ ਨੇ ਸਾਰੀਆਂ ਕਰੋ ਖਾਲੀ ਇੱਥੇ ਗੁੰਡਾਗਰਦੀ ਹੋਵੇ ਮਾਰ ਧਾੜ ਜਿਹੜੇ ਨਸ਼ੇੜੀ ਕਰਦੇ ਨੇ ਲੁੱਟਾਂ ਖੋਹ ਕਰਦੇ ਨੇ ਉਹ ਉਹ ਹੋਵੇ ਦੁਆਰਾ ਫਿਰ ਤੁਹਾਡਾ ਮਤਲਬ ਇਹ ਹੈ ਨਾ ਸਲਵ ਵਿੱਚ ਕਹਿਣ ਦਾ ਪੁੜਾ ਤੋਂ ਪਾਣੀ ਕਮਾਨ ਵਿੱਚੋਂ ਤੀਰ ਤੇ ਆ ਜਵਾਨ ਵਿੱਚੋਂ ਬੋਲ ਨਿਕਲੇ ਵਾਪਸ ਨਹੀਂ ਆਉਂਦੇ ਪਰ ਪਛਤਾਵਾ ਕੀਤਾ ਜਾ ਸਕਦਾ ਹੈ ਕਿ ਇਹ ਸਟੇਟਮੈਂਟ ਦਿੱਤੀ ਕਿਉਂ ਨੌਬਤ ਕੀ ਆਈ ਸੀ ਪ੍ਰੈਸ਼ਰ ਕੀ ਸੀ ਇਹ ਕਹਿਣ ਦਾ ਕਿ ਪੁਲਿਸ ਕੇਸ ਵਾਪਸ ਲਵੇ ਸਮਝ ਨਹੀਂ ਆਉਂਦੀ ਲੋਕਾਂ ਨੂੰ ਵੀ ਹੋ ਕੀ ਰਿਹਾ ਦੂਜੇ ਪਾਸੇ ਅਸੀਂ ਤਾਂ ਨਸ਼ਿਆਂ ਦੇ ਵਿਰੋਧਾਂ ਨਸ਼ੇ ਖਤਮ ਕਰ ਗਏ ਤੇ ਦੂਜੇ ਪਾਸੇ ਤੁਸੀਂ ਸਟੇਟਮੈਂਟਾਂ ਦੇ ਰਹੇ ਹੋ ਐਮਪੀ ਬਣ ਕੇ ਕਿ ਪੁਲਿਸ ਕੇ ਇਸ ਵਾਪਸ ਲਵੇ ਕਿਉਂ ਲਵੇ ਭਾਈ ਜਿਹੜੀ ਗੱਲ ਹੈਗੀ ਆ ਉਹ ਕਹੋ ਕਿ ਜਾਂਚ ਕਰਾਓ ਸੱਚ ਸਾਹਮਣੇ ਆਵੇ ਮੈਂ ਖੁਦ ਕਹਿਣਾ ਯਾਰ ਮੇਰੀ ਇੱਕ ਫਿਤਰਤ ਹੈ ਮੈਂ ਸੱਚ ਨਾਲ ਖੜਨਾ ਮੇਰਾ ਜਿੰਨਾ ਮਰਜੀ ਵੱਡਾ ਕੋਈ ਦੁਸ਼ਮਣ ਹੋਵੇ ਅਮਰਤਪਾਲ ਦੇ ਖਿਲਾਫ ਜਿੰਨਾ ਮੈਂ ਬੋਲਿਆ ਕੋਈ ਬੋਲ ਸਕਦਾ ਮੈਂ ਅੱਜ ਵੀ ਕਹਿਣਾ ਅਮਰਤਪਾਲ ਦਾ ਭਰਾ નિર્ਦੋਸ਼ ਹੋਵੇ ਜਾਂਚ ਕਰਾਓ ਨਸ਼ਾ ਕਰਦਾ ਨਾ ਹੋਵੇ ਕਲੀਸ਼ ਦਾ ਕੇਸ ਝੂਠਾ ਹੋਵੇ ਮੈਂ ਵੀ ਕਹਿੰਦਾ ਅਜਾ ਕੋਈ ਸਟੈਂਡ ਤੇ ਤਾਂ ਖੜੋ ਗੱਲ ਕਹੋ ਵੀ ਪੁਲਿਸ ਨੇ ਝੂਠਾ ਕੇਸ ਪਾਇਆ ਕੋਰਟ ਵਿੱਚ ਜਾਓ ਉਹਨੂੰ ਬਾਹਰ ਲੈ ਕੇ ਆਓ ਉਹਦੀ ਉੱਚ ਪਦਰੀ ਜਾਂਚ ਹੋਵੇ ਉਹਨੂੰ નિર્ਦੋਸ਼ ਹੈ ਤਾਂ ਇਸਾਬਤ ਕਰੋ ਵੈਲਕਮ ਕਰਦੇ ਹਾਂ ਪਰ ਜੇ ਸ਼ਰਿਆਮ ਤੁਸੀਂ ਐਮਪੀ ਦੀ ਕੁਰਸੀ ਤੇ ਬਹਿ ਕੇ ਸਿੱਧਾ ਚੈਲੰਜ ਕਰ ਰਹੇ ਹੋ ਕਿ ਕਾਨੂੰਨ ਵਾਪਸ ਲਓ ਇਹ ਤਾਂ ਗੱਲ ਬਣਦੀ ਨਹੀਂ ਨਾ ਇਹ ਪੰਜਾਬ ਦੇ ਹਿੱਤ ਵਿੱਚ ਹੈ ਜਾਂ ਪੰਜਾਬ ਦੇ ਵਿਰੋਧ ਵਿੱਚ ਹੈ ਸਮਝਣਾ ਪੈਣਾ ਹੈ ਸਾਡੇ ਲੋਕਾਂ ਨੂੰ ਵੀ ਸਮਝਣਾ ਪੈਣਾ ਹੈ ਇਹ ਸਟੇਟਮੈਂਟ ਕੀਦੀ ਹੈ ਜੀ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਦੇ ਐਮਪੀ ਨੇ ਉਹਨਾਂ ਦੀ ਸਟੇਟਮੈਂਟ ਹੈ ਇਹ ਇੱਕ ਜ਼ਿੰਮੇਵਾਰ ਬੰਦੇ ਦੀ ਸਟੇਟਮੈਂਟ ਹੈ 9 ਵਿਧਾਨ ਸਭਾ ਹਲਕਿਆਂ ਤੋਂ ਵੋਟਾਂ ਪਾ ਕੇ ਫਰੀਦਕੋਟ ਦੇ ਲੋਕਾਂ ਨੇ ਜਿਤਾਇਆ ਤੇ ਉਹ ਬੰਦਾ ਇਹ ਕਹਿ ਰਿਹਾ ਸੁਣੋ ਧਿਆਨ ਦੇ ਨਾਲ ਇਹ ਵੀਡੀਓ ਜਿਹੜੀ ਮੈਂ ਪਾਈ ਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ